ਇਹ ਨਹੀਂ ਪਤਾ ਇੱਕ ਦਿਨ ਲਾ ਕੇ ਬਣੇ, ਦੋ ਦਿਨ ਦਾ ਕੰਟੈਂਟ ਹੋਵੇ ਜਾਂ ਤਿੰਨ ਦਿਨ ਦਾ ਕੰਟੈਂਟ ਹੋਵੇ। ਚਲੋ ਦੇਖੋ ਮਨੂ ਯਾਰ ਕੀ ਚੱਕ ਕੇ ਲਿਆਇਆ। ਸੋ ਲੋ ਗਾਇਜ਼, ਆਪਾਂ ਪ੍ਰੋਡਕਟ ਜਿਹੜਾ ਆਇਆ ਸੀ ਆਪਣਾ ਉਹ ਅਨਬਾਕਸ ਤਾਂ ਕਰ ਲਿਆ ਸੀਗਾ ਤੇ ਇੱਕ ਵਾਰ ਇਹਨੂੰ ਜਸਟ ਯੂਜ਼ ਵੀ ਕਰ ਲਿਆਗਾ, ਪਰ ਹਾਂ।
B A T bat, C A T cat, B M A T mat.
Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਇੱਕ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਕਰਤਾ ਆਪਾਂ ਸਟਾਰਟ ਸਡਨਲੀ, ਤੇ ਕਾਫੀ ਟਾਈਮ ਤੋਂ ਵਲੌਗ ਨਹੀਂ ਆ ਰਹੇ ਸੀਗੇ ਆਪਣਾ, ਤੇ ਟਰੈਵਲ ਵਗੈਰਾ ਕਰਨੀ ਹੋ ਰਿਹਾ ਤੇ ਉਹਦੇ ਕਰਕੇ ਬਸ ਤਾਂ ਅੱਜ ਵਲੌਗ ਮੈਂ ਪਾਉਣਾ ਤਾਂ ਹੈਗਾ ਹੀ ਆ, ਕਾਫੀ ਟਾਈਮ ਹੋ ਗਿਆ ਸੀਗੇ ਤੇ ਤਾਂ ਅੱਜ ਵਲੌਗ ਆਪਾਂ ਕਰਤਾ ਸਟਾਰਟ। ਤੇ ਦੇਖਦੇ ਹਾਂ ਹੁਣ ਕੀ ਬਣਦਾ ਕੀ ਨਹੀਂ, ਵਲੌਗ ਕਿਵੇਂ ਦਾ ਹੋ ਰਿਹਾ। ਇਹ ਨਹੀਂ ਪਤਾ ਇੱਕ ਦਿਨ ਲਾ ਕੇ ਬਣੇ, ਦੋ ਦਿਨ ਦਾ ਕੰਟੈਂਟ ਹੋਵੇ ਜਾਂ ਤਿੰਨ ਦਿਨ ਦਾ ਕੰਟੈਂਟ ਹੋਵੇ। ਚਲੋ ਫਿਰ ਜੋ ਵੀ ਹੋਇਆ ਤੁਹਾਨੂੰ ਦਿਖਾਉਂਦੇ ਰਹਾਂਗੇ, ਵਲੌਗ ਦੇ ਵਿੱਚ ਬਣੇ ਰਹੋ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਕਰ ਲਿਓ ਆਲ ਤੇ ਪ੍ਰੈਸ। ਉਧਰ ਸਨਸੈਟ ਹੋ ਰਿਹਾ, ਬਹੁਤ ਘੈਂਟ ਲੱਗ ਰਿਹਾ। ਦੇਖੋ ਯਾਰ ਵਿਊ, ਵਿਊ ਚੈੱਕ ਕਰੋ। ਇੱਧਰ ਟਾਹਣੀ ਹੈ, ਇੱਕ ਮਿੰਟ ਮੈਂ ਇੱਧਰੋਂ ਸ਼ਾਇਦ ਦਿਖ ਜੇ, ਨਹੀਂ ਬੱਦਲ ਬਹੁਤ ਘੈਂਟ ਲੱਗ ਰਿਹਾ ਯਾਰ। ਬਹੁਤ ਠੰਡਾ ਮੌਸਮ ਆ ਯਾਰ, ਘੈਂਟ ਹੋਇਆ ਹੋਇਆ ਮੌਸਮ। ਦੇਖੋ ਮਨੂ ਯਾਰ ਕੀ ਚੱਕ ਕੇ ਲਿਆਇਆ, ਕਹਿੰਦਾ ਬਾਲ ਬਣਾਉਨੇ ਆ। ਬਣ ਜੂ ਇਹਦੀ ਬਾਲ? ਬਿਸਕੁਟ ਦਾ ਖਾ ਲਾ ਪਹਿਲਾਂ, ਮੂੰਹ ਹਿੱਲਦਾ ਨਹੀਂ ਆ। ਦੇਖੋ ਮੂੰਹ ਕਿਵੇਂ ਲਪੇੜਿਆ ਨੇ। ਚੱਲ ਬਣਾਉਨੇ ਆ, ਰੁਕ ਜਾਓ, ਮੈਂ ਵੀ ਖਾ ਲਾਂ ਫਿਰ ਬਣਾਉਨੇ ਆ।
We're gonna do it all again. We wanna chase the night, wanna dance to the light.
Guys ਕਿੰਨਾ ਕੁਛ ਲਿਆ ਆ, ਮੈਨੂੰ ਲੱਗਦਾ ਇਹ ਕਾਪੀ ਉਹ ਪਾੜ ਲਿਆ ਆ ਬਾਲ ਬਣਾਉਣ ਦੇ ਚੱਕਰ 'ਚ। ਆਹ ਕੀ ਆ ਇਹਦੇ ਟੈਸਟ ਨੇ, ਸਾਊਂਡ ਆਫ ਏ, ਮਤਲਬ ਜਿੱਥੇ ਏ ਦੀ ਆਵਾਜ਼ ਨਿਕਲਦੀ ਆ। ਮਨੂ ਸੁਣਾਏਗਾ ਫਿਰ? ਚੱਲ ਸੁਣਾ ਫਿਰ, ਜਿੱਥੇ ਜਿੱਥੇ ਏ ਦੀ ਆਵਾਜ਼ ਨਿਕਲਦੀ ਆ ਨਾ ਉਹ ਸੁਣਾ।
B A B A T bat, C A T cat, B M A T mat, R A T rat, F E N fan,
ਹਾਂ fan, ਹੋਰ
M A M man,
ਹੋਰ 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 ਹੋਰ, ਚਲੋ ਬਹੁਤ ਆ ਇੰਨਾ ਕੁ ਬਹੁਤ। ਲੋ ਵੀ ਗਾਇਸ, ਬਾਲ ਬਣਾਉਣ ਦਾ ਪ੍ਰੋਸੈਸ ਹੋ ਚੁੱਕਿਆ ਸ਼ੁਰੂ। ਚਲੋ ਜੀ ਹੁਣ ਲਿਫਾਫੇ 'ਚ, ਚਲੋ ਜੀ ਬਣਾ ਲਈਏ ਬਾਲ, ਫੇਰ ਤੁਹਾਨੂੰ ਦਿਖਾਉਂਦੇ ਆ। ਵੀ ਗਾਇਸ ਪੰਜ ਮਿੰਟ ਲੱਗੇ ਪੂਰੇ, ਬਾਲ ਬਣ ਚੁੱਕੀ ਆ, ਕਾਫੀ ਵੱਡੀ ਬਣ ਗਈ। ਤੇ ਹੁਣ ਮਨੂ ਨੂੰ ਕੈਚ ਕਰਾਉਨੇ ਆ। ਲਓ ਵੀ ਗਾਇਸ ਬਾਲ ਬਣ ਚੁੱਕੀ ਆ ਤੇ ਹੁਣ ਇਹਨੂੰ ਕਰਦੇ ਆ ਟੈਸਟ, ਮਨੂ ਨੂੰ ਦਿੰਨੇ ਆ ਕੈਚ, ਮਨੂ ਦੇਖਦੇ ਆ ਕਰਦਾ ਕਿ ਨਹੀਂ। ਇਹ ਓ ਬਾਲ ਘੈਂਟ ਆ, ਮਨੂ ਮਾਰ ਓਏ।
ਸੋ ਵਲੌਗ ਕੰਟੀਨਿਊ ਕਰਦੇ ਕਰਦੇ ਗਾਇਜ਼ ਪਹੁੰਚ ਚੁੱਕੇ ਆ ਆਪਾਂ ਦੂਸਰੇ ਦਿਨ ਤੇ। ਤੇ ਫਟਾਫਟ ਹੁਣ ਚਲੋ ਆਪਾਂ ਜਿਹੜਾ ਤੁਸੀਂ ਟਾਈਟਲ ਤੇ ਥੰਬਨੇਲ ਦੇਖਿਆ ਹੋਣਾਗਾ, ਉਹ ਪ੍ਰੋਡਕਟ ਤੁਹਾਨੂੰ ਅਨਬਾਕਸ ਕਰਕੇ ਆਪਾਂ ਦਿਖਾ ਦਈਏ ਤੇ ਵਲੌਗ ਦੇ ਵਿੱਚ ਬਣੇ ਰਹੋ। ਤੇ ਜਿਹੜੇ ਇੰਸਟਾਗ੍ਰਾਮ ਤੇ ਆਉਣਾ ਚਾਹੁੰਦੇ ਨੇ, ਇੰਟਰਸਟਿਡ ਨੇ, ਤੁਹਾਨੂੰ ਆਈਡੀ ਨੀਚੇ ਦਿਖ ਰਹੀ ਹੋਣੀ ਆ, ਇਹ ਤੇ ਜਾਓ ਤੇ ਫੋਲੋ ਕਰ ਲਿਓ ਜੇ ਕਰਨਾ ਚਾਹੁੰਦੇ ਹੋ। ਤੇ ਚਲੋ ਫਿਰ ਜਲਦੀ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਪ੍ਰੋਡਕਟ ਨੂੰ ਅਨਬਾਕਸ। ਸੋ ਲੋ ਗਾਇਜ਼, ਆਪਾਂ ਪ੍ਰੋਡਕਟ ਜਿਹੜਾ ਆਇਆ ਸੀ ਆਪਣਾ ਉਹ ਅਨਬਾਕਸ ਤਾਂ ਕਰ ਲਿਆ ਸੀਗਾ ਤੇ ਇੱਕ ਵਾਰ ਇਹਨੂੰ ਜਸਟ ਯੂਜ਼ ਵੀ ਕਰ ਲਿਆਗਾ, ਪਰ ਮੈਂ ਵਲੌਗ ਇਹਦਾ ਅੱਜ ਸ਼ੂਟ ਕਰਨ ਲੱਗਿਆਗਾ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ। ਹੁਣ ਤੱਕ ਜਿੰਨੇ ਪ੍ਰੋਡਕਟ ਆਪਾਂ ਲੈ ਕੇ ਆਏ ਆ, ਬਾਏ ਕੀਤੇ ਨੇ, ਤੁਹਾਨੂੰ ਸਾਰਿਆਂ ਦੀ ਅਨਬਾਕਸਿੰਗ ਦਿਖਾਈ ਆ। ਇਹ ਕੁਛ ਤੁਹਾਨੂੰ ਪਤਾ ਹੀ ਆ ਫਲਿੱਪਕਾਰਟ ਦੀ ਬ੍ਰਾਂਡਿੰਗ, ਉੱਪਰਲਾ ਕਵਰ ਸੀ। ਤੇ ਆਜੋ ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਇਹ ਕੁਛ ਹੈਗਾ, ਇੱਥੇ ਲਿਖਾ ਫੋਨ ਹੋਲਡਰ, ਦੇਖ ਲਓ। ਇਹਦੀ ਡਿਟੇਲ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹ ਕੰਪਨੀ ਆ ਓਟਰੋਇਜ਼, ਕੁਆਲਿਟੀ ਪ੍ਰੋਡਕਟ ਤੁਹਾਨੂੰ ਪਤਾ ਹੀ ਹੈ ਇਹਦਾ ਚਾਈਨਾ ਦਾ ਸਮਾਨ ਹੁੰਦਾ। ਬਾਕੀ ਵੀ ਇਹ ਵੀ ਨਹੀਂ ਪਤਾ ਮੇਡ ਇਨ ਇੰਡੀਆ ਹੋਵੇ, ਕੁਛ ਨਹੀਂ ਆਪਾਂ ਨੂੰ ਪਤਾ। ਤੇ ਜਸਟ ਮੰਗਾ ਲਿਆ ਬਸ ਆਪਾਂ ਨੇ, ਤੇ ਜ਼ਿਆਦਾ ਮਹਿੰਗਾ ਵੀ ਨਹੀਂ ਹੈ, ਜਸਟ ਚਾਰ ਸੌ ਦਾ। ਤੇ ਬਾਕੀ ਇੱਕ ਮਿੰਟ ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਸਮਾਨ ਕੱਢ ਲਈਏ ਬਾਹਰ ਸਾਰਾ ਜੋ ਵੀ ਹੈ ਇਹਦਾ, ਫਿਰ ਤੁਹਾਨੂੰ ਦਿਖਾਉਂਦੇ ਆ। ਗਾਇਸ ਕੈਮਰੇ ਤੇ ਨੇ ਅੱਜ ਫੇਰ ਤੋਂ ਰੁੱਦਰ ਜੀ। ਤੇ ਆ ਲੋ ਸਮਾਨ ਆਪਣਾ ਹੋ ਚੁੱਕਿਆ ਅਨਬਾਕਸ। ਆ ਇਹਦੀ ਚਾਬੀ ਹੈ ਜਿਹਦੇ ਨਾਲ ਆਪਾਂ ਨਟ ਬੋਲਟ ਵਗੈਰਾ ਖੋਲਾਂਗੇ। ਆ ਇਹਦੇ ਨਟ ਬੋਲਟ ਨੇ, ਠੀਕ ਹੈ ਜੀ। ਤੇ ਆ ਉਹ ਮਾਊਂਟ ਆ ਜਿਹਦੇ ਵਿੱਚ ਆਪਾਂ ਫੋਨ ਅਟੈਚ ਕਰਾਂਗੇ। ਆ ਸਟੇਬਲ ਕਰਨ ਲਈ ਨੀਚੇ ਤੋਂ ਸਪੋਰਟਰ ਆ ਤੇ ਆਹ ਕੁਛ ਰਬੜ ਵਗੈਰਾ ਨੇ ਜੋ ਕਿ ਆਪਾਂ ਮਾਊਂਟ ਦੇ ਵਿੱਚ ਲਗਾ ਸਕਦੇ ਹਾਂ ਵੀ ਫੋਨ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਚਲੋ ਫਿਰ ਆਹ ਸਮਾਨ ਸੀਗਾ ਕੁਛ ਤੁਹਾਨੂੰ ਦਿਖਾਤਾਗਾ ਸਾਰਾ ਹੀ। ਤੇ ਇਹਨੂੰ ਆਪਾਂ ਲੈਂਡਸਕੇਪ ਦੇ ਵਿੱਚ ਵੀ ਕਰ ਸਕਦੇ ਹਾਂ, ਲਾਈਕ ਫੋਨ ਨੂੰ ਆਪਾਂ ਲੰਬੇ ਲੋਟ ਰੱਖਣਾ ਲੋਕੇਸ਼ਨ ਦੇਖਣ ਲਈ, ਉਹ ਵੀ ਰੱਖ ਸਕਦੇ ਹਾਂ ਤੇ ਪੋਰਟਰੇਟ ਮੋਡ ਦੇ ਵਿੱਚ ਵੀ ਰੱਖ ਸਕਦੇ ਹਾਂ, ਠੀਕ ਹੈ ਜੀ। ਜਿਵੇਂ ਹੁਣ ਤੁਹਾਨੂੰ ਵਧੀਆ ਲੱਗਦਾ ਤੁਸੀਂ ਕਰ ਲਿਓ। ਤੇ ਆਜੋ ਫਿਰ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਆਪਾਂ ਫਟਾਫਟ ਇਹਨੂੰ ਕਰਦੇ ਹਾਂ ਇੰਸਟਾਲ ਆਪਣੇ ਟਾਈਗਰ ਤੇ। ਸੋ ਲੋ ਗਾਇਸ, ਟਾਈਗਰ ਨੂੰ ਆਪਾਂ ਸੈੱਟ ਕਰਕੇ ਲਾਤਾਗਾ। ਵੈਸੇ ਆ ਗੰਦਗੀ ਦੀ ਇਗਨੋਰ ਕਰਿਓ, ਦੋ ਤਿੰਨ ਦਿਨ ਤੋਂ ਬਾਰਿਸ਼ ਹੋ ਰਹੀ ਸੀਗੀ, ਤੁਹਾਨੂੰ ਦਿਖਾਇਆ ਵੀ ਆ ਵੈਦਰ ਮੈਂ, ਤੇ ਤਾਂ ਕਰਕੇ ਬਸ ਗੰਦਾ ਹੋ ਗਿਆ। ਮੈਂ ਕਿਹਾ ਹੁਣ ਇਕੱਠੇ ਹੀ ਮੀਂਹ ਮੂੰਹ ਦਾ ਟਾਈਮ ਨਿਕਲ ਜੇ ਫੇਰ ਇਹ ਨਵਾਵਾਂਗੇ ਇਹਨੂੰ। ਤੇ ਆਜੋ ਫਿਰ ਆਪਾਂ ਹੁਣ ਆਹ ਕਸਣਾ ਇਹਦਾ ਨੀਚਲਾ ਹਿੱਸਾ, ਤੇ ਆਹ ਗਾਇਸ ਇਹਦੇ ਨਾਲ ਅਟੈਚ ਹੋਊਗਾ ਤੇ ਆਹ ਨੇ ਇਹਦੇ ਨਟ ਬੋਲਟ। ਤੇ ਚਲੋ ਫਿਰ ਕੱਸਦੇ ਆਂ ਇੱਕ ਇੱਕ ਕਰਕੇ। ਤੇ ਆਜੋ ਤੁਹਾਨੂੰ ਦਿਖਾ ਦਈਏ ਪਹਿਲਾਂ ਜਗ੍ਹਾ, ਟਾਈਮ ਤੁਹਾਡਾ ਜ਼ਿਆਦਾ ਵੇਸਟ ਨਾ ਹੋਵੇ ਇਸ ਕਰਕੇ ਆਪਾਂ ਮੈਂ ਤੁਹਾਨੂੰ ਜਗ੍ਹਾ ਦਿਖਾ ਦਿੰਦਾ, ਫਿਰ ਕਸਣ ਤੋਂ ਬਾਅਦ ਹੀ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਇਹਨੂੰ ਇੰਸਟਾਲ ਕਰਕੇ ਆ ਦੇਖੋ ਇਸ ਤਰ੍ਹਾਂ ਹੋਊਗਾ ਕੁਛ ਇਹ। ਤੇ ਚਲੋ ਫਿਰ ਫਟਾਫਟ ਕਰ ਲਈਏ ਇਹਨੂੰ ਇੰਸਟਾਲ ਤੇ ਫਿਰ ਤੁਹਾਨੂੰ ਮਿਲਦੇ ਹਾਂ।
The night's young and it's just begun as she puts her hand in mine. We wanna chase the night, wanna dance to the light, pull the stars from the Sky, just two hearts running wild. Never sleep, never stop. As we shout from the top, we're gonna, we're gonna be two hearts running wild.
ਸੋ ਹਾਂਜੀ ਗਾਈਜ਼, ਲੋ ਆਪਾਂ ਮਾਊਂਟ ਵਗੈਰਾ ਤੁਹਾਨੂੰ ਥੋੜਾ ਜਿਹਾ ਦਿਖਾਉਣ ਲਈ ਕੱਸਤਾ ਸੀਗਾ ਤੇ ਇਹਨੂੰ ਇਹਨਾਂ ਦੇ ਯਾਰ ਥੋੜਾ ਜਿਹਾ ਆਪਾਂ ਟਾਈਟ ਤਾਂ ਨਹੀਂ ਕੀਤਾ ਕਿਉਂਕਿ ਇਹਨੂੰ ਨਾ ਖੋਲਣਾ ਤੇ ਲਗਾਉਣਾ ਥੋੜਾ ਕੰਪਲਿਕੇਟਡ ਆ। ਉਹ ਨੀਚੇਲੀ ਸਾਈਡ ਨਾ ਚਾਬੀ ਜਾਂਦੀ ਨੀ ਗੀ, ਇਸ ਕਰਕੇ ਅਸੀਂ ਤੁਹਾਨੂੰ ਇੰਨਾ ਕੁ ਦਿਖਾਤਾ ਗਾ। ਬਸ ਇਸ ਤਰ੍ਹਾਂ ਦਾ ਕੁਝ ਮਾਊਂਟ ਜਦ ਆਪਾਂ ਪੂਰਾ ਜਾਣਾ ਜੂਣਾ ਹੁੰਦਾਗਾ ਉਦੋਂ ਪੂਰਾ ਟਾਈਟ ਕਰ ਲਿਆ ਕਰਾਂਗੇ। ਤੇ ਬਾਕੀ ਦੇਖਦੇ ਆ ਹੁਣ ਇਹਦਾ ਰਿਜ਼ਲਟ। ਇੱਕ ਵਾਰ ਯੂਜ਼ ਕੀਤਾ, ਵਧੀਆ ਸੀਗਾ ਤੇ ਸਟੇਬਲ ਆ ਪੂਰਾ ਐਨ, ਕੋਈ ਵਾਈਬ੍ਰੇਟ ਵਗੈਰਾ ਕੁਝ ਨਹੀਂ ਹੁੰਦੀ ਤੇ ਨਾ ਹੀ ਫੋਨ ਨੂੰ ਕੋਈ ਨੁਕਸਾਨ ਹੁੰਦਾਗਾ। ਮੈਂ ਤੁਹਾਨੂੰ ਰეკਮੈਂਡ ਕਰੂੰਗਾ ਵੀ ਤੁਸੀਂ ਲੋਕੇਸ਼ਨ ਵਗੈਰਾ ਦੇ ਲਈ ਆਪਣਾ ਫੋਨ ਇਹਦੇ 'ਚ ਐਡਜਸਟ ਕਰ ਸਕਦੇ ਹੋ। ਤੇ ਚਲੋ ਫਿਰ ਇਹਨੂੰ ਫਟਾਫਟ ਹੁਣ ਦੁਬਾਰਾ ਫੇਰ ਖੋਲੀਏ, ਗਰਮੀ ਗਰਮੀ ਹੋ ਗਈ ਯਾਰ। ਚਲੋ।